ਸਟੇਜਾਂ ਉੱਤੇ ਚੜ੍ਹ ਕੇ ਨਾਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭਉਲੋ ਪਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰਇਓ ਸਭ ਥਾਈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ। ਨਾ ਕਜ ਪੋਚ ਮਾਟੀ ਕੇ ਭਾਂਡੇ, ਨਾ ਕਜ ਪੋਚ ਪੋਚ ਕੁਮ੍ਹਾਰੈ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਅਲੋ ਲੱਖ ਨਾ ਜਾਈ ਲਖਿਆ, ਗੁਰ ਗੁਣ ਦੀਨਾ ਮੀਠਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਉੱਚੀਆਂ ਹੇਕਾਂ ਕਰ ਕਰ ਲੋਕਾਂ ਨੂੰ ਸੁਣਾਉਂਦੇ ਆ। ਤੇ ਕੋਈ ਨਾਮਧਾਰੀ ਕਹਿੰਦਾ ਅਕਾਲੀ ਬੜਾ ਮਾੜਾ ਹੈ, ਤੇ ਅਕਾਲੀ ਕਹਿੰਦਾ ਨਾਮਧਾਰੀ ਬੜਾ ਮਾੜਾ ਹੈ, ਦੂਜਾ ਕਹਿੰਦਾ ਨਿਰਮਲਾ ਬੜਾ ਮਾੜਾ ਹੈ, ਤੀਜਾ ਕਹਿੰਦਾ ਬਿਆਸ ਵਾਲਾ ਬੜਾ ਮਾੜਾ ਹੈ। ਅਸੀਂ ਇੱਕ ਦੂਜੇ ਨੂੰ ਮਾੜਾ ਆਖਣ ਤੇ ਲੱਗੇ ਆ ਤੇ ਫਿਰ ਕਿਹੜਾ ਰੱਬ ਦਾ ਰੂਪ ਵੇਂਹਦੇ ਜੇ? ਏਕ ਨੂਰ ਤੇ ਕਿਹੜਾ ਉਪਜੇ ਜੱਗ ਵਿੱਚ ਆ। ਸਾਨੂੰ ਸਤਿਗੁਰਾਂ ਨੇ ਵਿਖਾਇਆ ਹੀ ਏ। ਸਤਿਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤੀ ਉਹਨਾਂ ਲੋਕਾਂ ਨੂੰ। ਆਂਦੇ ਕਿ ਕੱਚਾ ਰੰਗ ਕੁਸੁੰਬ ਦਾ, ਪਾਣੀ ਧੋਤੇ ਥਿਰ ਨਰ ਹੋਈ। ਕੁਸੁੰਬੇ ਦਾ ਰੰਗ ਵੇਖਣ ਨੂੰ ਬੜਾ ਸੁੰਦਰ ਹੈ, ਕੱਚਾ ਇੰਨਾ ਕੁ ਹੈ ਕਿ ਪਹਿਲੇ ਧੋ ਕੱਪੜਾ ਧੋਈਏ ਜਿਹਦੇ ਉੱਤੇ ਇਹਨੂੰ ਚਾੜ੍ਹ ਦਿੱਤਾ ਹੋਏ ਤੇ ਉਹ ਉਹਦੇ ਤੋਂ ਲਹਿ ਜਾਂਦਾ ਹੈ, ਔਰ ਕੱਪੜਾ ਆਪਣਾ ਪਹਿਲਾ ਰੂਪ ਲੈ ਆਉਂਦਾ ਹੈ। ਇਸ ਤਰ੍ਹਾਂ ਦੇ ਸੰਸਾਰ ਦੀ ਮਾਇਆ ਤੇ ਕਰਨ ਬਖੀਲੀ ਆਪ ਵਿੱਚ ਇੱਕ ਦੂਜੇ ਨੂੰ ਤੇ ਗਾਲਾਂ ਕੱਢਦੇ ਨੇ। ਰਾਮ ਰਹੀਮ ਕਥਾਏ ਖਲੋਈ, ਉਹ ਰਾਮ ਵੀ ਇੱਕੋ ਹੀ ਹੈ, ਖੁਦਾ ਵੀ ਇੱਕੋ ਹੀ ਹੈ, ਵਾਹਿਗੁਰੂ ਵੀ ਇੱਕੋ ਹੀ ਹੈ, ਗੋਡ ਵੀ ਇੱਕੋ ਹੀ ਹੈ। ਜਿੰਨੇ ਮਰਜ਼ੀ ਨਾਮ ਉਹਦੇ ਲੈ ਲਈਏ, ਉਹ ਤਾਂ ਇੱਕ ਹੈ। ਉਹ ਤੁਸੀਂ ਜਿੰਨੇ ਵੀ ਧਰਮ ਜੇ ਉਸ ਨਿਰੰਕਾਰ ਦੇ ਘਰ ਨੂੰ ਜਾਣ ਵਾਲੀਆਂ ਸੜਕਾਂ ਬਣਨੀਆਂ ਸੀ, ਤੁਸੀਂ ਉਹਦੇ ਵਿੱਚ ਅਟਕਾਂ ਬਣ ਕੇ ਜੇ। ਇਹਨਾਂ ਅਟਕਾਂ ਨੂੰ ਢਾਉਣਾ ਸੀ। ਸਤਿਗੁਰਾਂ ਨੇ ਸੰਸਾਰ ਉੱਤੇ ਸਾਂਝੀਵਾਲਤਾ ਦਾ ਪ੍ਰਚਾਰ ਕਰਕੇ ਜਦੋਂ ਇਹਨਾਂ ਨੇ ਇੱਕ ਉੱਤੇ ਇੱਕ ਤਰ੍ਹਾਂ ਦੇ ਗਿਆਨ ਦੇ ਬਾਣ ਮਾਰੇ, ਉਹਨਾਂ ਨੇ ਸਤਿਗੁਰਾਂ ਨੂੰ ਦੇ ਚਰਨ ਫੜ ਲਏ, ਉੱਥੇ ਜੋੜਾ ਰੱਖ ਲਿਆ, ਸੱਚੇ ਪਾਤਸ਼ਾਹ ਅਸੀਂ ਪੂਜਾ ਕਰਾਂਗੇ। ਜਿੱਥੇ ਵੀ ਸਤਿਗੁਰੂ ਗਏ ਤੇ ਉਹ ਫਿਰ ਇਸ ਤਰ੍ਹਾਂ ਹੀ ਪੜ੍ਹਦੇ ਸੀ। ਹੱਲੇ ਦਾ ਸ਼ਬਦ ਹੈ, ਹੱਲਾ ਪੜ੍ਹ ਲਈਏ ਦੀਵਾਨ ਹੱਲੇ ਦਾ। ਜੀ ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ, ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ, ਤਾਰਿਆ ਸਾਨੂੰ ਪੂਰਿਆਂ ਗੁਰਾਂ ਨੇ, ਤਾਰਿਆ ਸਾਨੂੰ ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ, ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ, ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ ਮੈਨੂੰ ਪੂਰਿਆਂ ਗੁਰਾਂ ਨੇ,
ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ,
ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ ਮੈਨੂੰ ਪੂਰਿਆਂ ਗੁਰਾਂ ਨੇ,
ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ, ਪੂਰਿਆਂ ਗੁਰਾਂ ਨੇ।
ਉਹ ਜੀ ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ, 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 ਤਾਰਿਆ ਮੈਨੂੰ ਪੂਰਿਆਂ ਗੁਰਾਂ ਨੇ। ਸੋ ਸਤਿਗੁਰਾਂ ਕਿਰਪਾ ਕੀਤੀ, ਉਹ ਭਾਵੇਂ ਭੂਮੀਏ ਚੋਰ ਕੋ ਜਾਣ, ਸੱਜਣ ਠੱਗ ਕੋ ਜਾਣ, ਭਾਵੇਂ ਬਗਦਾਦ ਵਿੱਚ ਜਾ ਕੇ ਪੀਰ ਬਹਾਵਲਦੀਨ ਨੂੰ ਤਾਰਨ, ਜਿੱਥੇ ਵੀ ਭਾਵੇਂ ਸਾਲਸ ਰਾਏ ਕੋ ਚਲੇ ਜਾਣ, ਜਿੱਥੇ ਵੀ ਗਏ ਸੱਚ ਦਾ ਪ੍ਰਚਾਰ ਕੀਤਾ। ਤੇ ਕਲਯੁਗ ਮੈਂ ਸਤਯੁਗ ਵਰਤਾਊਂ, ਸਤਿਗੁਰੂ ਰਾਮ ਸਿੰਘ ਵਾਲੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਆਖੀ ਸੀ ਕਿ ਕਵੀ ਬਾਰ ਮੈਂ ਬਾਪ ਕਹਾਊਂ, ਇਸ ਤਰ੍ਹਾਂ ਸਤਿਗੁਰੂ ਨਾਨਕ ਨੇ ਮੁੱਢ ਬੰਨ੍ਹ ਦਿੱਤਾ ਇਸ ਧਰਤੀ ਉੱਤੇ ਸਤਯੁਗ ਵਰਤਾਉਣ ਵਾਸਤੇ। ਇਸ ਤਰ੍ਹਾਂ ਦੀਆਂ ਬਖਸ਼ਿਸ਼ਾਂ ਗਿਣੀਆਂ ਨਹੀਂ ਜਾ ਸਕਦੀਆਂ। ਹੁਣ ਆਪਾਂ ਇਹ ਤੋਂ ਅੱਗੇ ਟਾਈਮ ਤਾਂ ਨਹੀਂ ਲਾਉਣਾ ਕਿ ਸਵੇਰੇ ਆਸਾ ਦੀ ਵਾਰ ਲੱਗਣੀ ਹੈ, ਤੁਸੀਂ ਸੁਣਨੀ ਹੈ। ਤੇ ਬਾਹਰ ਇਹੋ ਜਿਹੇ ਆਨੰਦ ਦੇ ਵਿੱਚ ਆਤਿਸ਼ਬਾਜ਼ੀਆਂ ਚੱਲ ਰਹੀਆਂ ਤੇ ਅਸੀਂ ਸਾਰੇ ਪੜ੍ਹਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ ਤਾਰੇ ਛੁਪੇ
ਅੰਧੇਰ ਪਰੋਆ।
ਸਿੰਘ ਬੁੱਕੇ ਮੁਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮਦੇ ਜਕੋਆ। ਘਰ ਘਰ ਅੰਦਰ ਧਰਮਸਾਲ ਆ ਆਨੰਦ ਬਣਿਆ। ਹੋਏ ਕੀਰਤਨ ਸਦਾ ਵਸੋਆ। ਤੇ ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਉਹ ਗੁਰਮੁਖ ਅੱਜ ਪ੍ਰਗਟਿਆ ਤੇ ਆ ਵੇਖੋ ਆਨੰਦ ਬਣਿਆ। ਇੱਥੇ ਸਾਰੇ ਬੰਨੇ ਸਾਰੇ ਸੰਸਾਰ ਉੱਤੇ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਪੁਰਬ ਇਸ ਤਰ੍ਹਾਂ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਧ ਸੰਗਤ, ਆਪਾਂ ਸਤਿਗੁਰਾਂ ਦੀ ਬਾਣੀ 927 ਸ਼ਬਦ ਜਿਹਨੇ ਦਿੱਤੇ, 19 ਰਾਗਾਂ ਵਿੱਚ ਗੁਰਬਾਣੀ ਜਿਹਨੇ ਦਿੱਤੀ, ਜਿਹਨੇ ਸਾਨੂੰ ਗਾਉਣ ਦੀ ਜਾਚ ਸਿਖਾ ਦਿੱਤੀ, ਜਿਹਨੇ ਸਾਨੂੰ ਵਿਰਾਸਤ ਵਿੱਚ ਇਹ ਸਾਰਾ ਕੁਝ ਦਿੱਤਾ, ਉਹਨੂੰ ਅਸੀਂ ਸੰਭਾਲੀਏ। ਪਰ ਸਾਨੂੰ ਸਤਿਗੁਰੂ ਜੀ ਜਪਜੀ ਸਾਹਿਬ ਦੇ ਵਿੱਚ ਕਹਿ ਗਏ ਹੈ ਬੜਾ ਵਿਸਤਾਰ ਨਾਲ, ਮੰਨੇ ਦੀਆਂ ਚਾਰ ਪੌੜੀਆਂ, ਸੁਣਨ ਦੀਆਂ ਚਾਰ ਪੌੜੀਆਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੈ ਪਛਤਾਏ। ਬਸ ਆਪਾਂ ਮੰਨਣਾ ਹੀ ਹੈ। ਇੱਥੇ ਆਏ ਕਾਹਦੇ ਵਾਸਤੇ ਆ? ਆਰਾਮ ਨਾਲ ਲੋਕ ਘਰਾਂ 'ਚ ਸੁੱਤੇ, ਆਪਾਂ ਵੀ ਸੌ ਸਕਦੇ ਸਾਂ। ਤੁਹਾਡੇ ਅੰਦਰ ਕੋਈ ਰੱਬ ਹੈ, ਉਹ ਜਗਦੀ ਜੋਤ ਹੈ ਜਿਹੜੀ ਤੁਹਾਨੂੰ ਨਿਰੰਕਾਰ ਦੇ ਨਾਲ ਮਿਲਾ ਰਹੀ ਹੈ। ਧਰਤੀ 'ਚੋਂ ਪਾਣੀ ਕੱਢਣਾ ਹੈ, ਸਾਨੂੰ ਪੱਖੇ ਵਿੱਚ ਉੱਤੇ ਪਾਣੀ ਰੱਖਣਾ ਪੈਂਦਾ, ਫਿਰ ਪਾਣੀ ਥੱਲੇ ਆਉਂਦਾ। ਅਸੀਂ ਰੱਬ ਨੂੰ ਮਿਲਣਾ, ਸਾਡੇ ਅੰਦਰ ਪ੍ਰੇਮ ਦੀ ਭਾਵਨਾ ਹੋਣੀ ਚਾਹੀਦੀ ਹੈ।
ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਉਸ ਨਿਰੰਕਾਰ ਨਾਲ ਮਿਲਣ ਦੀਆਂ ਸਾਨੂੰ ਜਾਚਾਂ ਆਉਣ। ਸਤਿਗੁਰੂ ਜੀ ਕਹਿੰਦੇ ਹਨ, ਮਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ, ਕਾਗਜ਼ ਕਲਮ ਨਾ ਲਿਖਣ ਹਾਰ, ਮਨੇ ਕਾ ਬੈ ਕਰਨ ਵਿਚਾਰ। ਆ ਦੀਵਾਨ ਵਿੱਚ ਆਪਾਂ ਸੰਗਤ ਸਮੁੰਦਰ ਹੈ। ਮੈਂ ਕਹਿੰਦਾ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਤੇ ਕਰਾਂਗੇ ਜ਼ਰੂਰ, ਉਹ ਤਾਂ ਕਿਰਪਾ ਕਰਦੇ ਆ, ਗਰੀਬ ਨਵਾਜ ਹੈ, ਗਰੀਬਾਂ ਨੂੰ ਨਵਾਜਦੇ ਆ, ਘਰ ਘਰ ਅੰਦਰ ਧਰਮਸਾਲ ਬਣਾਉਂਦੇ ਆ। ਪਰ ਸਾਧ ਸੰਗਤ ਸਾਰੇ ਆਪਾਂ ਉਦਮ ਕਰੀਏ ਤੇ ਆਉਂਦੇ ਸਾਲ ਨੂੰ ਇੱਥੇ ਵੱਡਾ ਇੱਕ ਏਡਾ ਵੱਡਾ ਸ਼ੈੱਡ ਪਾ ਦਈਏ ਜਿਹਨੂੰ ਦੀਵਾਨ ਹਾਲ ਆਖ ਦਈਏ, ਏਡਾ ਵੱਡਾ ਇੱਕ ਸ਼ੈੱਡ ਹੋਰ ਪੈ ਜੇ ਜਿਹਨੂੰ ਲੰਗਰ ਹਾਲ ਆਖ ਦਈਏ, ਇੱਥੇ ਕੋਈ ਘਾਟੇ ਨਹੀਂ। ਤੇ ਮਨੋਕਾਮਨਾ ਜੋ ਮੰਗੋਗੇ, ਜੋ ਮੰਗੈ ਠਾਕੁਰ ਆਪਣੇ ਸੇ ਸੋਈ ਸੋਈ। ਉਹ ਤਾਂ ਲੁਕਾਉਂਦਾ ਹੀ ਨਹੀਂ, ਮਾਂ ਵੀ ਲੁਕਾ ਲੈਂਦੀ ਹੋਊ ਕੋਈ ਚੀਜ਼ ਪੁੱਤਰ ਤੋਂ, ਪਰ ਰੱਬ ਨਹੀਂ ਜੇ ਲੁਕਾਉਂਦਾ। ਜੋ ਮੰਗੈ ਠਾਕੁਰ ਆਪਣੇ ਸੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਇਆ। ਦੋਵਾਂ ਥਾਵਾਂ ਤੇ ਸਾਨੂੰ ਮੰਗਣ ਦੀ ਜਾਚ ਆ ਗਈ, ਪਰ ਕਿਹਨਾਂ ਨੂੰ ਮਿਲਦੀਆਂ ਦਾਤਾਂ? ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਗਤ ਕਹੀ ਨਾ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ,
ਜਾਂਦੀ ਆ। ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ,
ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ,
ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ,
ਉਹ ਜੀ ਮੰਨਿਆ ਜਿਨ੍ਹਾਂ ਨੇ ਮੰਨਿਆ, ਭਾਈ ਮੰਨਿਆ ਜਿਨ੍ਹਾਂ ਨੇ ਮੰਨਿਆ,
ਮੰਨਿਆ ਜਿਨ੍ਹਾਂ ਨੇ ਮੰਨਿਆ,
ਵਾਹ ਵਾਹ ਮੰਨਿਆ ਜਿਨ੍ਹਾਂ ਨੇ ਮੰਨਿਆ, ਭਾਈ ਮੰਨਿਆ ਜਿਨ੍ਹਾਂ ਨੇ ਮੰਨਿਆ,
ਮੰਨਿਆ ਜਿਨ੍ਹਾਂ ਨੇ ਮੰਨਿਆ, ਭਾਈ ਮੰਨਿਆ ਜਿਨ੍ਹਾਂ ਨੇ ਮੰਨਿਆ,
ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਗਤ ਕਹੀ ਨਾ ਜਾਂਦੀ ਆ। ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਕਿਵੇਂ ਮੰਨਿਆ ਜਾਂਦਾ ਹੈ? ਜਦੋਂ ਸਤਿਗੁਰ ਕਿਰਪਾ ਕਰੇ। ਜੀ ਕਬੀਰ ਸਤਿਗੁਰ ਸੂਰਮੇ ਪਿਆਰਿਆ, ਕਬੀਰ ਸਤਿਗੁਰ ਸੂਰਮੇ।
ਕਬੀਰ ਸਤਿਗੁਰ ਸੂਰਮੇ ਪਿਆਰਿਆ, ਕਬੀਰ ਸਤਿਗੁਰ ਸੂਰਮੇ।
ਓ ਜੀ ਬਾਹਿਆ ਬਾਣ ਜੋ ਏਕ, ਬਾਹਿਆ ਬਾਣ ਜੋ ਏਕ।
ਓ ਪਾਇਆ ਬਾਣ ਜੋ ਏਕ, ਪਾਇਆ ਬਾਣ ਜੋ ਏਕ।
ਓ ਜੀ ਲਾਗਤ ਹੀ ਮੋਏ ਗਿਰ ਪੜਾ ਪਿਆਰਿਆ, ਲਾਗਤ ਹੀ ਮੋਏ ਗਿਰ ਪੜਾ।
ਓ ਲਾਗਤ ਹੀ ਮੋਏ ਗਿਰ ਪੜਾ ਪਿਆਰਿਆ, ਲਾਗਤ ਹੀ ਮੋਏ ਗਿਰ ਪੜਾ।
ਓ ਪਰਾ ਕਲੇਜੇ
ਸੇ ਗੁਰ ਮੇਰਿਆ ਪਿਆਰਿਆ
ਉਸੇ ਸਤਿਗੁਰ ਦੇ ਆਗਮਨ ਦੀ ਖੁਸ਼ੀ ਵਿੱਚ ਅਸੀਂ ਸਾਰੇ ਅੱਜ ਰਲ ਕੇ ਗਾ ਰਹੇ ਹਾਂ। ਅੱਜ ਨਾਨਕ ਆਇਆ ਏ, ਅੱਜ ਨਾਨਕ ਆਇਆ ਏ, ਅੱਜ
ਨਾਨਕ ਆਇਆ ਏ, ਅੱਜ ਨਾਨਕ ਆਇਆ ਏ।
ਓ ਜੀ ਕਲੀਆਂ ਚੁਗ ਚੁਗ ਕੇ ਅਸਾਂ ਹਾਰ ਬਣਾਇਆ ਏ, ਕਲੀਆਂ ਚੁਗ ਚੁਗ ਕੇ ਇੱਕ ਹਾਰ ਬਣਾਇਆ ਏ।
ਕਲੀਆਂ
ਚੁਗ ਚੁਗ ਕੇ
ਅਸਾਂ ਹਾਰ ਬਣਾਇਆ ਏ। ਓ ਕਲੀਆਂ ਚੁਗ ਚੁਗ ਕੇ ਅਸਾਂ ਹਾਰ ਬਣਾਇਆ ਏ।
ਅੱਜ ਨਾਨਕ ਆਇਆ ਏ, ਅੱਜ ਨਾਨਕ ਆਇਆ ਏ, ਅੱਜ
ਨਾਨਕ ਆਇਆ ਏ, ਅੱਜ ਨਾਨਕ ਆਇਆ ਏ।
ਜੀ ਕਲੀਆਂ ਚੁਗ ਚੁਗ ਕੇ ਅਸਾਂ ਹਾਰ ਬਣਾਇਆ ਏ, ਕਲੀਆਂ ਚੁਗ ਚੁਗ ਕੇ ਇੱਕ ਹਾਰ ਬਣਾਇਆ ਏ।
ਕਲੀਆਂ ਚੁਗ ਚੁਗ ਕੇ ਅਸਾਂ ਹਾਰ ਬਣਾਇਆ ਏ। ਉਹ ਕਲੀਆਂ ਚੁਗ ਚੁਗ ਕੇ ਅਸਾਂ ਹਾਰ ਬਣਾਇਆ ਏ।
ਸੋ ਸਾਧ ਸੰਗਤ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬੜੇ ਸਰਧਾ ਪ੍ਰੇਮ ਦੇ ਨਾਲ ਤੁਸੀਂ ਅੱਧੀ ਰਾਤ ਤੋਂ ਵੀ ਅੱਗੇ ਰਾਤ ਲੰਘੀ ਤੇ ਤੁਸੀਂ ਬੈਠੇ ਹੋ। ਆਓ ਆਪਾਂ ਅਰਦਾਸ ਕਰੀਏ, ਸਵੇਰੇ ਸਾਰੀ ਸਾਧ ਸੰਗਤ ਆਸਾ ਦੀ ਵਾਰ ਵਿੱਚ ਆਵੇ ਤੇ ਸਤਿਗੁਰੂ ਜੀ ਬਖਸ਼ਿਸ਼ ਕਰਨ। ਜੋ ਕੋਈ ਮਨੋਕਾਮਨਾ ਭਾਵਨਾ ਲੈ ਕੇ ਆਇਆ, ਸਤਿਗੁਰ ਸਭ ਦੀਆਂ ਪੂਰੀਆਂ ਕਰਨ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਪਾਤਸ਼ਾਹੀ 12ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਸਿੰਘ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਤਿਗੁਰੂ ਬਾਲਕ ਸਿੰਘ ਸਿਮਰਿਐ, ਜਿਨ੍ਹਾਂ ਧਰਮ ਦਾ ਮਾਰਗ ਦਿਆ ਬਤਾਇਆ। ਅਕਾਲ ਪੁਰਖ ਸ੍ਰੀ ਸਤਿਗੁਰੂ ਰਾਮ ਸਿੰਘ ਜੀ, ਜਿਨ੍ਹਾਂ ਜਮ ਤੋਂ ਲਿਆ ਛਡਾਏ। ਜੋਤ ਕਾ ਜਾਮਾ ਸ੍ਰੀ ਸਤਿਗੁਰੂ ਹਰੀ ਸਿੰਘ ਜੀ, ਜਿਨ੍ਹਾਂ ਟੁੱਟੀ ਲਈ ਮਿਲਾਏ। ਧੰਨ ਧੰਨ ਵੱਡੇ ਪ੍ਰਤਾਪ ਵਾਲੇ ਸਤਿਗੁਰੂ ਪ੍ਰਤਾਪ ਸਿੰਘ ਜੀ, ਜਿਨ੍ਹਾਂ ਕਲਯੁਗ ਵਿੱਚ ਸਿੱਖ ਸੋਧ ਨਾਮ ਬਾਣੀ ਦਾ ਪ੍ਰਵਾਹ ਦਿਆ ਚਲਾਏ। ਸਰਬ ਕਲਾ ਸਮਰੱਥ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸਿਮਰਿਐ, ਜਨਮ ਮਰਨ ਦੁਖ ਜਾਏ। ਹਾਜ਼ਰਾ ਹਜ਼ੂਰ ਪਹਿਰੇ ਦੇ ਮਾਲਕ ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਸਭ ਥਾਈਂ ਹੋਏ ਸਹਾਇ। ਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, 80 ਸ਼ਹੀਦ, ਬੇਅੰਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਆਪ ਜੀ ਦਾ ਪਵਿੱਤਰ ਨਾਮ ਚੇਤਾ ਆਵੇ, ਅਸੀਂ ਭੁੱਲਣਹਾਰ ਜੀ ਹਾਂ। ਆਪ ਬਖਸ਼ਿੰਦ ਪਿਤਾ ਹੋ, ਦਰੋਂ ਘਰੋਂ ਸਿੱਖੀ ਸਿਦਕ ਬਖਸ਼ੋ, ਬੇਮੁਖ ਹੋ ਕੇ ਨਾ ਮਰੀਏ। ਧਰਤੀ ਤੇ ਧਰਮ ਵਰਤਾਓ, ਮਹਾਮਲੇਛ ਦਾ ਨਾਸ਼ ਕਰੋ, ਸੰਤ ਖਾਲਸੇ ਦਾ ਪ੍ਰਕਾਸ਼ ਕਰੋ, ਗਊ ਗਰੀਬਾਂ ਦੇ ਕਸ਼ਟ ਨੂੰ ਦੂਰ ਕਰੋ। ਕੁਲ ਸ੍ਰਿਸ਼ਟੀ ਆਪ ਦਾ ਨਾਮ ਜਪੇ, ਕੋਈ ਦੁਖੀਆ ਹੋਈ ਨਾ। ਸਤਿਗੁਰੂ ਰਾਮ ਸਿੰਘ ਜੀ ਆਪ ਦੀ ਕਿਰਪਾ ਮਿਹਰ ਦਇਆ ਬਖਸ਼ਣਾ, ਆਪ ਦੀ ਸਾਧ ਸੰਗਤ ਨੇ ਕਤਰੋ ਕਿਸ ਚੀ ਪਾਤਸ਼ਾਹ ਮੇਰੋ ਜੀ ਆਪ ਦੇ ਪਾਵਨ ਪਵਿੱਤਰ ਨਾਮ ਦਾ ਸਿਮਰਨ ਕੀਤਾ ਹੈ।
ਸਤਿਗੁਰੂ ਨਾਨਕ ਦੇਵ ਜੀ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਆਪ ਦੇ ਸੱਚੇ ਪਾਤਸ਼ਾਹ ਮਿਲਣ ਦੇ ਸਾਰੀ ਸਾਧ ਸੰਗਤ ਨੇ ਰਲ ਮਿਲ ਕੇ ਆਪ ਜੀ ਦੇ ਅਵਤਾਰ ਦਿਹਾੜੇ ਮਨਾਏ। ਸੱਚੇ ਪਾਤਸ਼ਾਹ ਬਖਸ਼ਿਸ਼ ਕਰੋ, ਮਿਹਰ ਕਰੋ। ਜੋ ਕੋਈ ਸਾਧ ਸੰਗਤ ਆਪ ਦੇ ਦਰ ਦੇ ਉੱਤੇ ਭਾਵਨਾ ਲੈ ਕੇ ਆਈ ਹੈ, ਸਭ ਦੀ ਮਨੋਕਾਮਨਾ ਪੂਰੀ ਕਰਨੀ। ਘਰ 'ਚ ਸੁੱਖ ਬਖਸ਼ੋ, ਮਾਲ ਮਨੁੱਖੀ ਸੁੱਖ ਕਰਤਾ ਹੋ, ਜੀਆਂ ਵਿੱਚ ਸੁੱਖ ਬਖਸ਼ੋ, ਕਰਤ ਕਮਾਈ ਵਿੱਚ ਵਾਧਾ ਪਾਓ, ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਪਿਛਲੇ ਪਹਿਰ ਦੇ ਦੀਵਾਨ ਸਜੇ। ਸੱਚੇ ਪਾਤਸ਼ਾਹ ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਕਿਰਪਾ ਕਰਕੇ ਬਖਸ਼ ਲੈਣਾ ਸੱਚੇ ਪਾਤਸ਼ਾਹ। ਅੱਗੋਂ ਵਾਸਤੇ ਮਰਜ਼ਾਦਾ ਤੇ ਸੱਚੇ ਪਾਤਸ਼ਾਹ ਚੱਲਣ ਦੀ ਬਲ ਬੁੱਧੀ ਬਖਸ਼ਿਸ਼ ਕਰਨੀ। ਆਈ ਸੰਗਤ ਨੂੰ ਖੁਸ਼ੀਆਂ ਬਖਸ਼ਿਸ਼ ਕਰੋ, ਨਾ ਵਿਸਰੀ ਨਾ ਵਿਸਾਰੀ, ਰੱਖ ਲੋ ਬਖਸ਼ ਲੋ ਦੇ ਕਰਕੇ ਦਿਓ ਦੀਦਾਰ। ਸ੍ਰੀ ਸਤਿਗੁਰੂ ਰਾਮ ਸਿੰਘ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਜੋ ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ।
ਜੋ ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ।